ਅ, ਦੇਖੋ, ਸੈਪਟੈਂਬਰ ਔਨਵਰਡ ਸਾਡੀ ਟੀਮ ਵੱਲੋਂ, ਕਿਉਂਕਿ ਸੈਪਟੈਂਬਰ ਦੇ ਵਿੱਚ ਟੋਟਲੀ ਨਵੀਂ ਟੀਮ ਆਈ ਹੈ, ਤਿੰਨ ਸੌ ਛਪੰਜਾ ਸੈਂਪਲਸ ਲਏ ਗਏ, ਜਿਨ੍ਹਾਂ ਦੇ ਵਿੱਚੋਂ ਦੋ ਸੌ ਬੱਤੀ ਦੀ ਰਿਪੋਰਟ ਮਿਲ ਗਈ ਹੈ। ਉਹਨਾਂ ਵਿੱਚੋਂ ਉਣਾਸਠ ਸੈਂਪਲ ਫੇਲ ਹੈ, ਅ, ਜਿਨ੍ਹਾਂ ਵਿੱਚੋਂ ਪਨੀਰ ਦੇ ਸਤਵੰਜਾ ਸੈਂਪਲਸ ਹੈ, ਉਹਨਾਂ ਚੋਂ ਛੱਤੀ ਪਾਸ ਹੈ, ਪੱਚੀ ਫੇਲਡ ਹੈ। ਮਿਲਕ ਦੇ ਪੈਂਤੀ ਸੈਂਪਲਸ ਦੇ ਵਿੱਚੋਂ ਪੱਚੀ ਫੇਲ ਪਾਸ ਹੈ ਐਂਡ ਸੱਤ ਫੇਲ ਹੈ। ਸਿਮਿਲਰਲੀ ਘੀ ਦੇ ਤੇਤੀ ਦੇ ਵਿੱਚੋਂ ਸੋਲਾਂ ਪਾਸ ਹੈ ਔਰ ਦਸ ਫੇਲ ਹੈ। ਇਸ ਤਰ੍ਹਾਂ ਹੀ ਵੈਰਾਈਟੀ ਆਫ ਸੈਂਪਲਸ ਅਸੀਂ ਲੈਂਦੇ ਹਾਂ ਅਲੱਗ-ਅਲੱਗ ਤਰ੍ਹਾਂ ਦੀ ਖਾਣ ਵਾਲੀਆਂ ਚੀਜ਼ਾਂ ਦੇ, ਅਤੇ ਉਹ ਜਿਸ ਤਰ੍ਹਾਂ ਵੀ ਰਿਜ਼ਲਟਸ ਆਉਂਦੇ ਆ, ਜਿਹੜੇ ਫੇਲਡ ਹੈਗੇ ਆ ਉਹਨਾਂ ਦੇ ਵਿੱਚੋਂ ਸਾਡੀ ਵੱਲੋਂ ਚਾਲੀ ਕੇਸਿਸ ਕੋਰਟ ਵਿੱਚ ਲਗਾ ਦਿੱਤੇ ਗਏ ਹੈ ਔਰ ਬਾਕੀ ਅੰਡਰ ਪ੍ਰੋਸੈਸ ਹੈ, ਉਹ ਵੀ ਜਲਦੀ ਹੀ ਲਗਾ ਦਿੱਤੇ ਜਾਣਗੇ।
ਮੈਮ, ਕਈ ਲੋਕ ਘਰਾਂ ਦੇ ਵਿੱਚ ਪ੍ਰੋਡਕਟ ਨੂੰ ਤਿਆਰ ਕਰਕੇ ਉਹਨੂੰ ਸੇਲ ਕਰਦੇ ਨੇ, ਉਹਨਾਂ 'ਤੇ ਕਿਸ ਤਰੀਕੇ ਦਾ ਐਕਸ਼ਨ, ਕਿਉਂਕਿ ਉਹਨਾਂ ਕੋਲ ਕੋਈ ਲਾਇਸੈਂਸ ਨਹੀਂ ਹੁੰਦਾ?
ਦੇਖੋ, ਜਿਸ ਤਰ੍ਹਾਂ ਵੀ ਸਾਨੂੰ ਇਨਫੋਰਮੇਸ਼ਨ ਮਿਲਦੀ ਹੈ, ਜੇ ਕੋਈ ਘਰ ਦੇ ਵਿੱਚ ਹੈ, ਵਿਦਆਊਟ ਐਨੀ ਲਾਇਸੈਂਸ ਹੈ, ਇਨਫੋਰਮੇਸ਼ਨ ਜਾਂ ਕੋਈ ਵੀ ਕੰਪਲੇਂਟ ਆਉਂਦੀ ਹੈ, ਸਾਡੇ ਵੱਲੋਂ ਨਾਲ ਦੀ ਨਾਲ ਉਹ 'ਤੇ ਐਕਸ਼ਨ ਲਿਆ ਜਾਂਦਾ। ਸੈਂਪਲਸ ਵੀ ਹੋ ਜਾਂਦੇ ਆ, ਤਾਂ ਉਹਨਾਂ ਨੂੰ ਜੇ ਲਾਇਸੈਂਸ ਹੈਗਾ ਠੀਕ ਹੈ, ਜੇ ਵਿਦਆਊਟ ਲਾਇਸੈਂਸ ਹੈ ਤਾਂ ਉਹਨਾਂ ਨੂੰ ਮੋਟੀਵੇਟ ਕੀਤਾ ਜਾਂਦਾ ਕਿ ਲਾਇਸੈਂਸ ਬਣਾਓ। ਜੇ ਨਹੀਂ ਬਣਾਉਣਗੇ ਤਾਂ ਉਹਨਾਂ ਦੇ ਅਗੇਂਸਟ ਐਕਸ਼ਨ ਹੋਏਗਾ।
ਮੈਮ, ਜਿਨ੍ਹਾਂ ਦੇ ਖਿਲਾਫ ਹਾਲ ਹੀ ਦੇ ਵਿੱਚ ਤੁਸੀਂ ਐਕਸ਼ਨ ਲਿਆ, ਉਹਨਾਂ ਦੇ ਸੈਂਪਲਿੰਗ ਤੁਸੀਂ ਕਿਹਾ ਫੇਲ ਵੀ ਹੋਏ ਆ, ਤਾਂ ਕੋਰਟ ਦੇ ਵਿੱਚ ਤੁਸੀਂ ਕਿਹਾ, ਉਹਨਾਂ 'ਤੇ ਹੋਰ ਵੀ ਕਿਸ ਤਰੀਕੇ ਦੀ ਕਾਰਵਾਈ ਜਾਂ ਉਹਨਾਂ ਨੂੰ ਕੋਈ ਚੇਤਾਵਨੀ ਕਿ ਅੱਗੇ ਉਹ ਇਸ ਤਰੀਕੇ ਦਾ ਮਾਲ ਜਿਹੜਾ ਵੇਚ ਨਾ ਸਕਣ?
ਹੂੰ ਹੂੰ ਦੇਖੋ, ਇੱਕ ਤਾਂ ਸਾਡੇ ਵੱਲੋਂ ਅਵੇਅਰਨੈਸ ਕੈਂਪਸ ਲੱਗਦੇ ਹੈਗੇ, ਜਿਹਦੇ ਵਿੱਚ ਰੂਟੀਨ 'ਚ ਦੱਸਿਆ ਜਾਂਦਾ ਹੈ ਕਿ ਤੁਸੀਂ ਫੂਡ ਸੇਫਟੀ ਡਿਪਾਰਟਮੈਂਟ ਦੇ ਸਾਰੇ ਰੂਲਸ ਐਂਡ ਰੈਗੂਲੇਸ਼ਨ ਨੂੰ ਫੋਲੋ ਕਰਨਾ, ਜੋ ਵੀ ਬਿਜ਼ਨਸ ਕਰਨਾ ਹੈਗਾ ਉਹ ਐਜ਼ ਪਰ ਐਕਟ ਕਰਨਾ, ਸੇਫਟੀ ਰੂਲਸ ਨੂੰ ਫੋਲੋ ਕਰਨਾ ਅਤੇ ਲਾਇਸੈਂਸ ਐਂਡ ਰਜਿਸਟ੍ਰੇਸ਼ਨ ਹਮੇਸ਼ਾ ਹਰ ਕਿਸੇ ਨੂੰ ਬਣਵਾ ਲੈਣਾ ਚਾਹੀਦਾ ਹੈਗਾ। ਵਿਦਆਊਟ ਲਾਇਸੈਂਸ ਕੰਮ ਨਹੀਂ ਕਰਨਾ ਚਾਹੀਦਾ। ਇਹ ਅਵੇਅਰਨੈਸ ਡਰਾਈਵ ਹੈ। ਜੇ ਕਿਸੇ ਕੋਲ ਲਾਇਸੈਂਸ ਨਹੀਂ ਹੈਗਾ ਤੇ ਉਹਦੇ ਅਗੇਂਸਟ ਐਕਸ਼ਨ ਵੀ ਲਿਆ ਜਾਏਗਾ।
ਜ਼ਿਆਦਾ ਕਿਹੜੀ ਕੰਪਲੇਂਟ ਆਉਂਦੀ ਹੈ ਜੀ ਖਾਣ ਪੀਣ ਦੀ ਚੀਜ਼ 'ਤੇ?
ਕਿਸ ਟਾਈਪ ਮਤਲਬ?
ਜ਼ਿਆਦਾ ਕੰਪਲੇਂਟ ਦੁੱਧ ਜਾਂ
ਫੂਡ ਆਈਟਮ
ਡਿਫਰੈਂਟ ਡਿਫਰੈਂਟ ਆਉਂਦੀ ਹੈ, ਮਿਲਕ ਐਂਡ ਮਿਲਕ ਪ੍ਰੋਡਕਟਸ ਵੀ ਹੈ, ਪਰ ਇਨ ਐਡੀਸ਼ਨ ਟੂ that ਬਾਕੀ ਵੀ ਹੈ, ਜਿਸ ਤਰ੍ਹਾਂ ਫਾਸਟ ਫੂਡ ਦੀ ਵੀ ਹੈ ਅਤੇ ਅਸੀਂ ਉਹਨਾਂ ਦੇ ਸੈਂਪਲਸ ਵੀ ਲੈਂਦੇ ਹਾਂ।
ਜੀ। ਅੱਗੋਂ ਕਾਰਵਾਈ ਲਗਾਤਾਰ ਜਾਰੀ?
ਬਿਲਕੁਲ, ਜਿਸ ਤਰ੍ਹਾਂ ਪਹਿਲਾਂ ਕਾਰਵਾਈ ਹੁੰਦੀ ਹੈਗੀ, ਇੱਦਾਂ ਹੀ ਸਾਡੇ ਡਿਪਾਰਟਮੈਂਟ ਵੱਲੋਂ ਕੰਟੀਨਿਊਅਲੀ ਇੱਦਾਂ ਚੱਲੀ ਜਾਏਗਾ ਔਰ ਅਸੀਂ ਰੂਟੀਨ ਆਪਣੇ ਸੈਂਪਲਿੰਗ ਪਲੱਸ ਸਾਨੂੰ ਸਰਵੇਲੈਂਸ ਡਰਾਈਵਸ ਵੀ ਮਿਲਦੀਆਂ, ਜਿਸ ਤਰ੍ਹਾਂ ਪਿਛਲੇ ਮੰਥਸ ਦੇ ਵਿੱਚ ਕੁਕਿੰਗ ਓਇਲ ਦਾ, ਗੁੜ ਦਾ, ਹਨੀ ਦਾ, ਇਹਨਾਂ ਦੇ ਸੈਂਪਲਸ ਲਏ ਗਏ ਹੈ ਔਰ ਜੇ ਫੇਲ ਪਾਏ ਜਾਂਦੇ ਆ ਤਾਂ ਉਹਨਾਂ ਦੇ ਅਗੇਂਸਟ ਐਕਸ਼ਨ ਹੋਏਗਾ।
ਮੈਮ, ਗਰਮੀ ਦਾ ਮੌਸਮ ਆ, ਖਾਸ ਕਰ ਲੋਕ ਜਿਹੜੀਆਂ ਠੰਡੀਆਂ ਚੀਜ਼ਾਂ ਬਣਾ ਦਿੰਦੇ ਨੇ, ਹੁਣ ਉਸ ਚੀਜ਼ ਨੂੰ ਲੈ ਕੇ ਕੋਈ ਰਣਨੀਤੀ, ਕੁਛ ਚੇਤਾਵਨੀ ਤੁਹਾਡੇ ਵੱਲੋਂ?
ਹੂੰ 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 ਅ, ਬਿਲਕੁਲ, ਜਿਸ ਤਰ੍ਹਾਂ ਆਈਸਕ੍ਰੀਮ ਅਸੀਂ ਤੁਸੀਂ ਦੇਖਿਆ ਹੋਣਾ ਹੈ ਕਿ ਲਾਸਟ ਮੰਥ ਸਾਡੇ ਵੱਲੋਂ ਆਈਸਕ੍ਰੀਮ ਫੈਕਟਰੀ ਤੇ ਵੀ ਰੇਡ ਕੀਤੀ ਗਈ ਤੇ ਉਹਨਾਂ ਦੇ ਅਨਹਾਈਜੀਨਿਕ ਕੰਡੀਸ਼ਨਸ ਪਾਈਆਂ ਗਈਆਂ ਸੀ। ਉਹਨੂੰ ਅਨਹਾਈਜੀਨਿਕ ਚਲਾਨ ਵੀ ਇਸ਼ੂ ਕੀਤਾ ਹੈਗਾ, ਉਹਨਾਂ ਦੇ ਸੈਂਪਲਸ ਵੀ ਲਏ ਗਏ ਸੀ। ਇਸ ਤਰ੍ਹਾਂ ਹੀ ਕਮਿੰਗ ਡੇਜ਼ 'ਚ ਵੀ ਕੰਟੀਨਿਊ ਰਹੇਗਾ ਆਈਸਕ੍ਰੀਮ। ਔਰ ਆਮ ਪਬਲਿਕ ਨੂੰ ਵੀ ਅਸੀਂ ਕਹਿੰਦੇ ਹਾਂ ਕਿ ਕੁਝ ਖਾਣਾ ਹੈ ਤਾਂ ਬ੍ਰੈਂਡਡ ਚੀਜ਼ਾਂ ਖਾਓ, ਓਪਨ ਵਿੱਚ ਕੁਝ ਵੀ ਜੇ ਤੁਹਾਨੂੰ ਲੱਗਦਾ ਹੈਗਾ ਉਹ ਨਹੀਂ ਖਾਣਾ ਚਾਹੀਦਾ, ਠੀਕ ਹੈ।